ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਆਪਾਂ ਗੱਲ ਕਰਦੇ ਹਾਂ ਕਿ ਫ਼ਰਵਰੀ ਦੇ ਪਹਿਲੇ ਹਫਤੇ ਤੱਕ ਮੌਸਮ ਕਿਵੇਂ ਰਹੇਗਾ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਕਿਸਾਨ ਵੀਰ ਵਾਰ-ਵਾਰ ਪੁੱਛ ਰਹੇ ਆ, ਉਹ ਦਿੱਕਤ ਇਹ ਬਣੀ ਹੋਈ ਹੈ ਕਿ ਦਿਨ ਦੇ ਤਾਪਮਾਨ ਉੱਪਰ ਚੱਲ ਰਹੇ ਨੇ। ਜੇ ਹੁਣ ਅਸੀਂ ਪੰਜਾਬ ਹੀ ਦੇਖ ਲਈਏ ਤਾਂ ਪੰਜਾਬ ਦੇ ਵਿੱਚ ਦਿਨ ਦਾ ਤਾਪਮਾਨ ਆਮ ਨਾਲੋਂ ਦੋ ਪੁਆਇੰਟ ਛੇ ਡਿਗਰੀ ਉੱਪਰ ਹੈ, ਜਿਹੜਾ ਕਿ ਵੱਧ ਤੋਂ ਵੱਧ ਫਰੀਦਕੋਟ ਦੇ ਵਿੱਚ ਪੱਚੀ ਪੁਆਇੰਟ ਪੰਜ ਡਿਗਰੀ ਨੋਟ ਕੀਤਾ ਗਿਆ ਪਿਛਲੇ ਚੌਵੀ ਘੰਟੇ ਦੇ ਵਿੱਚ। ਜੇ ਤੁਸੀਂ ਰਾਤ ਦਾ ਤਾਪਮਾਨ ਦੇਖੋਗੇ ਤਾਂ ਮੋਗੇ ਦੇ ਵਿੱਚ ਇੱਕ ਪੁਆਇੰਟ ਅੱਠ ਡਿਗਰੀ ਦੇਖਿਆ ਗਿਆ। ਦਿਨ ਤੇ ਰਾਤ ਦੇ ਤਾਪਮਾਨ ਦੇ ਵਿੱਚ ਵੇਰੀਏਸ਼ਨ ਜ਼ਿਆਦਾ ਹੈ, ਜਿਹਦੇ ਕਰਕੇ ਜਿਵੇਂ ਆਪਾਂ ਇੱਕ ਵੀਡੀਓ 'ਚ ਗੱਲ ਕੀਤੀ ਹੈ ਕਿ ਪੱਤਿਆਂ ਦੇ ਉੱਤੇ ਘਮੌੜੀਆਂ ਪੈਣ ਵਾਲੀ ਦਿੱਕਤ ਜਾਂ ਉਹੋ ਜਿਹੀਆਂ ਚੀਜ਼ਾਂ ਆ ਰਹੀਆਂ। ਠੀਕ, ਤਾਂ ਗਰਮੀ ਦਿਨੇ ਜ਼ਿਆਦਾ, ਰਾਤ ਨੂੰ ਤਾਪਮਾਨ ਬਹੁਤ ਠੰਡਾ ਹੈ। ਪਰੰਤੂ ਜਿਹੜੀ ਤੁਹਾਡੀ ਚਿੰਤਾ ਹੈਗੀ ਹੈ ਕਿ ਕੀ ਗਰਮੀਆਂ ਇਹ ਵਧੂਗੀ, ਤਾਂ ਫ਼ਰਵਰੀ ਦੇ ਵਿੱਚ ਜਿਹੜੇ ਹਾਲਾਤ ਲੱਗਦੇ ਹੈ ਕਿ ਇੱਕ ਤੋਂ ਇੱਕ ਬਾਅਦ ਪੱਛਮੀ ਡਿਸਟਰਬੈਂਸ ਆਉਣ ਕਰਕੇ ਵੱਧਦੀ ਹੋਈ ਗਰਮੀ ਤੇ ਰੋਕ ਲੱਗਣ ਦੀ ਪੂਰੀ ਪੂਰੀ ਸੰਭਾਵਨਾ ਹੈ। ਠੀਕ, ਜੋ ਅੱਜ ਦੀ ਸੰਭਾਵਨਾ ਉਹਦੀ ਗੱਲ ਕਰ ਰਹੇ ਹਾਂ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈਗੀ ਹੈ ਕਿ ਅੱਗੜ ਪਿਛੜ ਤਿੰਨ ਪੱਛਮੀ ਡਿਸਟਰਬੈਂਸ ਆ ਰਹੇ ਹੈ। ਜਿਵੇਂ ਕਿ ਇਹ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਤੁਸੀਂ ਇੱਥੇ ਦੇਖੋਗੇ ਕਿ ਇੱਕ ਪੱਛਮੀ ਡਿਸਟਰਬੈਂਸ ਜਿਹੜਾ ਹੈਗਾ ਉਹ ਉਨੱਤੀ ਤਰੀਕ ਨੂੰ ਆ ਰਿਹਾ, ਉਨੱਤੀ ਤਰੀਕ ਵਾਲੇ ਦੇ ਪਿਛਲੇ ਪਾਸੇ ਦੁਬਾਰਾ ਇੱਕ ਤਰੀਕ ਨੂੰ ਆਏਗਾ। ਉਨੱਤੀ ਜਨਵਰੀ ਵਾਲਾ ਉਨੱਤੀ, ਤੀਹ, ਇਕੱਤੀ ਜਨਵਰੀ ਨੂੰ ਪ੍ਰਭਾਵਿਤ ਕਰੇਗਾ, ਇੱਕ ਵਾਲਾ ਇੱਕ, ਦੋ, ਤਿੰਨ ਫਰਵਰੀ ਨੂੰ ਪ੍ਰਭਾਵਿਤ ਕਰੇਗਾ। ਫਿਰ ਜਿਹੜਾ ਹੈਗਾ ਤਿੰਨ ਵਾਲੇ ਤੋਂ ਬਾਅਦ ਚਾਰ ਨੂੰ ਫਿਰ ਆ ਜਾਏਗਾ, ਉਹ ਪੰਜ, ਛੇ ਨੂੰ ਪ੍ਰਭਾਵਿਤ ਕਰੇਗਾ। ਭਾਵੇਂ ਕਿ ਸਾਡੇ ਇੱਥੇ ਉਨੱਤੀ ਵਾਲਾ ਕੋਈ ਜਾਂ ਇੱਕ ਵਾਲਾ ਕੋਈ ਬਹੁਤਾ ਜਿਹੜਾ ਤਕੜਾ ਸਿਸਟਮ ਨਹੀਂ ਹੈਗਾ, ਪਰੰਤੂ ਕੁਝ ਇਲਾਕਿਆਂ 'ਚ ਵਰਖਾ ਦੇ ਕੇ ਜਾਏਗਾ। ਪਰੰਤੂ ਜਿਹੜਾ ਪੰਜ ਛੇ ਫਰਵਰੀ ਦੇ ਨੇੜੇ ਆ ਚਾਰ ਫਰਵਰੀ ਵਾਲਾ ਆ ਰਿਹਾ ਹੈ, ਉਹ ਕੋਈ ਜਗ੍ਹਾ ਤੇ ਚੰਗੀ ਖਾਸੀ ਵਰਖਾ ਦੇ ਸਕਦਾ ਅੱਜ ਦੇ ਹਾਲਾਤ ਦੇ ਅਨੁਸਾਰ। ਕੱਲ੍ਹ ਨੂੰ ਕੀ ਹੁੰਦਾ ਉਹ ਵੱਖਰੀ ਗੱਲ ਹੈ। ਅੱਜ ਦਾ ਸਿਸਟਮ ਕੀ ਕਹਿੰਦਾ ਮੈਂ ਤੁਹਾਡੇ ਨਾਲ ਉਹ ਗੱਲ ਕਰਦਾ। ਤਾਂ ਗਰਮੀ ਵਾਲੀ ਚਿੰਤਾ ਦੂਰ ਹੈ ਤੇ ਮੀਂਹ ਵਾਲਾ ਆਪਾਂ ਦੇਖ ਲੈਂਦੇ ਹਾਂ ਕਿ ਸਿਸਟਮ ਕੀ ਕਹਿੰਦੇ ਆ। ਤਾਂ ਜਿਹੜੇ ਹੁਣ ਇਹ ਮੌਜੂਦਾ ਸਿਸਟਮ ਹੈ, ਇਹਦੇ ਵਿੱਚ ਭਾਰਤੀ ਮੌਸਮ ਵਿਭਾਗ ਦਿੱਲੀ ਦਾ ਕਹਿਣਾ ਹੈ ਕਿ ਦੇਖੋ ਪੰਜਾਬ ਦਾ ਪੱਚੀ ਕੁ ਪਰਸੈਂਟ ਹਿੱਸਾ ਹਨਾ ਇਹ ਕਵਰ ਕਰਦਾ ਪਿਆ। ਤੁਹਾਡੀ ਕਿੰਨੀ ਤਰੀਕ ਹੈ? ਤੀਹ ਤਰੀਕ ਨੂੰ, ਇਕੱਤੀ ਨੂੰ ਪੰਜਾਹ, ਇੱਕ ਨੂੰ ਪੱਚੀ। ਹਰਿਆਣਾ, ਚੰਡੀਗੜ੍ਹ, ਦਿੱਲੀ ਇਹਦਾ ਜਿਹੜਾ ਹੈਗਾ ਪੱਚੀ ਕੁ ਪਰਸੈਂਟ ਹਿੱਸਾ, ਤੇ ਰਾਜਸਥਾਨ ਦੇ ਵਿੱਚ ਇਹਦਾ ਕੋਈ ਪ੍ਰਭਾਵ ਨਹੀਂ, ਅਗਲੇ ਦਾ ਪ੍ਰਭਾਵ ਆਏਗਾ, ਜੰਮੂ ਦੇ ਜ਼ਿਆਦਾ ਪ੍ਰਭਾਵ ਪੈ ਰਿਹਾ ਹੈ। ਜੇਕਰ ਅਸੀਂ ਅਲੱਗ-ਅਲੱਗ ਸਾਨੂੰ ਅੱਜ ਦੇ ਹਾਲਾਤ ਦੀ ਗੱਲ ਕਰਦਾ, ਅੱਜ ਦੇ ਅਨੁਸਾਰ ਇਹ ਮਾਡਲ ਸ਼ੋ ਕਰਦਾ ਹੈ ਕਿ ਛੇ ਤਰੀਕ ਨੂੰ ਬੀਕਾਨੇਰ, ਗੜਸਾਣਾ, ਰਾਏ ਸਿੰਘ ਨਗਰ, ਮੱਕੇ ਪੂਰਬੀ ਰਾਜਸਥਾਨ, ਉੱਤਰ ਪੱਛਮੀ ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਕਾਫੀ ਏਰੀਏ 'ਚ ਵਰਖਾ ਹੋ ਸਕਦੀ। ਪਹਾੜਾਂ ਦੇ ਵਿੱਚ ਚੰਗੀ ਬਰਫ਼ਬਾਰੀ ਵੀ ਹੋ ਸਕਦੀ ਹੈ, ਜਿਹੜੀ ਅੱਗੇ ਤਾਪਮਾਨ ਘਟਾ ਸਕਦੀ ਹੈ। ਇਹੀ ਸਿਸਟਮ ਜਿਹੜਾ ਹੈਗਾ ਪੰਜ ਨੂੰ ਵੀ ਵਰਖਾ ਕਰਦਾ ਇਹਨਾਂ ਨੇ ਦਿਖਾਇਆ।
ਚਾਰ ਨੂੰ ਵੀ ਕਈ ਸਾਰੇ ਹਿੱਸੇ ਵਾ ਕਿ ਮਾਲਵੇ ਵਾਲੇ ਪਾਸੇ ਨੂੰ ਤਾਂ ਨੂੰ ਜਾਊਗਾ ਸਿਸਟਮ, ਜਿਵੇਂ ਪਹਿਲਾਂ ਗਿਆ ਸੀ ਉਸ ਹਿਸਾਬ ਨਾਲ ਲੱਗਦਾ। ਤੇ ਜਿਹੜਾ ਹੈਗਾ ਦੋ ਤਰੀਕ ਨੂੰ ਕੁਝ ਹਿੱਸਿਆਂ ਦੇ ਵਿੱਚ, ਉੱਤਰੀ ਹਿੱਸੇ ਦੇ ਵਿੱਚ ਲੈ ਕੇ ਸੈਂਟਰਲ ਪੰਜਾਬ ਦੇ ਕੁਝ ਹਿੱਸਿਆਂ 'ਚ ਵਰਖਾ ਦਿਖਾ ਰਿਹਾ। ਇੱਕ ਤਰੀਕ ਨੂੰ ਕੁਝ ਹਿੱਸਿਆਂ 'ਚ ਵਰਖਾ ਦਿਖਾ ਰਿਹਾ। ਠੀਕ ਹੈ। ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਸੀਗਾ ਕਿ ਜਿਵੇਂ ਹੀ ਹੁਣ ਇਹ ਸਿਸਟਮ ਆਏਗਾ, ਹੁਣ ਦੇਖੋ ਰਾਤ ਨੂੰ ਪੈ ਰਿਹਾ ਕੋਹਰਾ ਤੇ ਰਾਤ ਦੇ ਤਾਪਮਾਨ ਹੈਗੇ ਇੱਕ ਪੁਆਇੰਟ ਅੱਠ ਡਿਗਰੀ ਤੇ, ਤੇ ਚੌਵੀ ਘੰਟੇ ਤੱਕ ਤਾਂ ਕੋਈ ਬਦਲਾਅ ਨਹੀਂ ਹੈਗਾ। ਚੌਵੀ ਘੰਟੇ ਤੱਕ ਤਾਂ ਇਹ ਹੈਗਾ ਕਿ ਹਜੇ ਤੀਕ ਮੱਕੇ ਅਠਾਈ ਦੀ ਸਵੇਰ ਨੂੰ ਵੀ ਕੁਝ ਜਗ੍ਹਾ ਕੋਹਰਾ ਪਿਆ ਹੋਏਗਾ, ਲੇਕਿਨ ਉਨੱਤੀ ਤਰੀਕ ਨੂੰ ਜਾਂਦੇ ਜਾਂਦੇ ਕੋਹਰੇ ਦੀ ਸੰਭਾਵਨਾ ਘੱਟ ਜਾਏਗੀ ਤੇ ਰਾਤ ਦੇ ਤਾਪਮਾਨ ਦੋ ਤੋਂ ਤਿੰਨ ਡਿਗਰੀ ਤੱਕ ਵੱਧ ਜਾਣਗੇ, ਦੋ ਤੋਂ ਤਿੰਨ ਡਿਗਰੀ ਤੱਕ ਵਧਣਗੇ, ਤਾਂ ਉਹਦੇ ਨਾਲ ਕੋਹਰੇ ਦੀ ਸੰਭਾਵਨਾ ਥੋੜ੍ਹੀ ਜਿਹੀ ਘੱਟ ਜਾਏਗੀ। ਜੇਕਰ ਤੁਸੀਂ ਦੂਸਰਾ ਮਾਡਲ ਦੇਖਦੇ ਹੋ ਤਾਂ ਦੂਸਰਾ ਮਾਡਲ ਵੀ ਸਾਨੂੰ ਕੀ ਸ਼ੋਅ ਕਰਦਾ ਹੈ, ਛੇ ਤਰੀਕ ਨੂੰ ਤਾਂ ਕਾਫੀ ਹਿੱਸੇ ਦੇ ਵਿੱਚ ਵਰਖਾ ਦੀ ਸੰਭਾਵਨਾ ਰਹੇਗੀ, ਝੱਖੜ ਇੱਕ ਦਾ ਥਾਂ ਤੇ ਗੜੇ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ। ਪੰਜ ਨੂੰ ਜਿਹੜਾ ਹੈਗਾ ਕਾਫੀ ਹਿੱਸੇ 'ਚ ਵਰਖਾ ਦੀ ਸੰਭਾਵਨਾ ਹੈ, ਦੇਖੋ ਸਾਰਾ ਏਰੀਆ ਹੀ ਕਵਰ ਕਰਦਾ ਦਿਖਾ ਰਿਹਾ ਇਹ। ਤੇ ਚਾਰ ਤੋਂ ਸਿਸਟਮ ਹੇਠਲੇ ਪਾਸੋਂ ਰਾਜਸਥਾਨ ਨਾਲ ਸ਼ੁਰੂ ਹੋ ਕੇ ਪੰਜਾਬ ਨੂੰ ਤੇ ਹਰਿਆਣਾ ਨੂੰ ਕਵਰ ਕਰਦਾ ਤਾਂ ਨੂੰ ਪਹੁੰਚਣ ਦੀ ਸੰਭਾਵਨਾ ਹੈ। ਲੇਕਿਨ ਜਿਹੜਾ ਮੌਜੂਦਾ ਹੈਗਾ ਇੱਕ ਦੋ ਵਾਲਾ, ਇਹ ਦੇਖੋ ਕੁਝ ਕੁ ਹਿੱਸੇ ਨੂੰ ਕਵਰ ਕਰੇਗਾ। ਠੀਕ, ਬਾਕੀ ਆਪਾਂ ਅੱਗੇ ਦੇਖ ਲੈਂਦੇ ਹਾਂ ਕਿ ਕੀ ਕਹਿੰਦੇ। ਤੇ ਇੱਕ ਤਰੀਕ ਨੂੰ ਵੀ ਇਸੇ ਤਰੀਕੇ ਦੇ ਨਾਲ ਹੈ। ਤਾਂ ਭਾਰਤੀ ਮੌਸਮੀ ਵਿਭਾਗ ਦਾ ਇਹ ਕਹਿਣਾ ਹੈਗਾ ਕਿ ਤੀਹ ਇਕੱਤੀ ਜਨਵਰੀ ਅਤੇ ਇੱਕ ਫਰਵਰੀ ਦੋ ਹਜ਼ਾਰ ਪੱਚੀ ਦੇ ਦਰਮਿਆਨ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਇਹਦਾ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ ਦੇ ਵਿੱਚ ਵਰਖਾ ਦੀਆਂ ਹਲਕੀਆਂ ਜਾਂ ਕਿਤੇ ਕਿਤੇ ਮੱਧਮ ਕਾਰਵਾਈ ਹੋ ਸਕਦੀ ਹੈ। ਇਹ ਕਾਰਵਾਈ ਬਹੁਤ ਹੀ ਸੀਮਿਤ ਇਲਾਕੇ ਦੇ ਵਿੱਚ ਹੋਣ ਦੀ ਸੰਭਾਵਨਾ ਹੈ ਕਿ ਕੋਈ ਬਹੁਤਾ ਜ਼ਿਆਦਾ ਏਰੀਆ ਕਵਰ ਨਹੀਂ ਕਰੇਗੀ, ਇਹੀ ਸੰਭਾਵਨਾ ਹੈ। ਤੇ ਫਿਰੋਜ਼ਪੁਰ ਦਾ ਵੀ ਕੁਝ ਹਿੱਸਾ ਕਵਰ ਕਰ ਸਕਦੀ ਹੈ। ਫਾਜ਼ਿਲਕਾ, ਫਰੀਦਕੋਟ, ਬਠਿੰਡਾ ਖੁਸ਼ਕ ਰਹਿ ਸਕਦਾ, ਸੰਭਾਵਨਾ ਘੱਟ ਹੈ। ਮੋਗੇ 'ਚ ਕਿਤੇ ਹਲਕੀ ਫੁਲਕੀ ਵਰਖਾ ਹੋ ਸਕਦੀ ਹੈ। ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਥੋੜ੍ਹੀ ਸੰਭਾਵਨਾ ਰਹੇਗੀ ਕਿ ਕਿਤੇ ਵਰਖਾ ਹਲਕੀ ਹੋ ਸਕਦੀ ਹੈ। ਠੀਕ, ਵਾਰਨਿੰਗ ਅਠਾਈ ਤਰੀਕ ਨੂੰ ਕੁਝ ਜਗ੍ਹਾ ਤੇ ਸ਼ੀਤ ਲਹਿਰ ਦੀ ਹੈ, ਪਰੰਤੂ ਜਿਵੇਂ ਹੀ ਹੁਣ ਇਹ ਤੁਸੀਂ ਵੀਡੀਓ ਜਦੋਂ ਦੇਖ ਰਹੇ ਹੋਵੋਗੇ ਉਦੋਂ ਕੁਛ ਹਿੱਸੇ ਦੇ ਵਿੱਚ ਸਵੇਰ ਦੇ ਟਾਈਮ ਤੇ ਸੰਘਣੀ ਧੁੰਦ ਆ ਚੁੱਕੀ ਹੋਊਗੀ। ਤੇ ਕਿਉਂਕਿ ਜਦੋਂ ਸਿਸਟਮ ਬਦਲ ਜਾਏਗਾ, ਹਵਾ ਦਾ ਰੁਖ ਬਦਲੇਗਾ, ਨਮੀ ਵਧੇਗੀ, ਤਾਂ ਕੁਝ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਦਿਖਾਈ ਦੇਵੇਗੀ ਦੇਵੇਗੀ। ਚੰਡੀਗੜ੍ਹ ਦੇ ਵਿੱਚ ਵੀ ਇੱਕ ਦੋ ਦਿਨ meeh ਪੈ ਸਕਦਾ। ਜੇ ਗੱਲ ਕਰੂੰਗਾ ਹਰਿਆਣੇ ਦੀ, ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ ਇੱਕ ਫਰਵਰੀ ਨੂੰ ਵਰਖਾ ਹੋ ਸਕਦੀ ਹੈ, ਜਦੋਂ ਕਿ ਕੁਰੂਕਸ਼ੇਤਰ ਤੇ ਇਕੱਤੀ ਨੂੰ ਹੋ ਸਕਦੀ, ਕਰਨਾਲ 'ਚ ਇੱਕ ਨੂੰ ਹੋ ਸਕਦੀ। ਸੰਭਾਵਨਾ ਬਹੁਤ ਘੱਟ ਹੈ, ਏਰੀਆ ਬਹੁਤ ਘੱਟ ਕਵਰ ਕਰੇਗੀ। ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵੋ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ ਦੇ ਵਿੱਚ ਦੋ ਫਰਵਰੀ ਤੱਕ ਵਰਖਾ ਦੀ ਸੰਭਾਵਨਾ ਨਾਮਾਤਰ ਹੈ। ਇਸੇ ਤਰੀਕੇ ਨਾਲ ਸਿਰਸਾ, ਭਿਵਾਨੀ, ਚਰਖੀ ਦੀ ਬਹੁਤ ਘੱਟ ਸੰਭਾਵਨਾ ਹੈ। ਹਾਂ, ਫਤਿਹਾਬਾਦ, ਹਿਸਾਰ, ਜੀਂਦ ਦੇ ਵਿੱਚ ਇੱਕਾ ਦੁੱਕਾ ਕਿਸੇ ਜਗ੍ਹਾ ਤੇ ਵਰਖਾ ਪੈ ਸਕਦੀ ਹੈ ਇਸ ਸਮੇਂ ਦਰਮਿਆਨ। ਹਾਂ, ਇੱਕ ਗੱਲ ਹੈ ਕਿ ਅਠਾਈ ਤਰੀਕ ਦੇ ਨੇੜੇ ਜਾਂ ਆਉਣ ਵਾਲੇ ਦਿਨਾਂ 'ਚ ਹਵਾ ਦਾ ਰੁਖ ਬਦਲੇ, ਕੁਝ ਜਗ੍ਹਾ ਤੇ ਸੰਘਣੀ ਧੁੰਦ ਆ ਸਕਦੀ ਹੈ। ਜੇ ਅਸੀਂ ਰਾਜਸਥਾਨ ਦੀ ਗੱਲ ਕਰੀਏ, ਰਾਜਸਥਾਨ ਦੇ ਵਿੱਚ ਹਜੇ ਤੱਕ ਵਰਖਾ ਨਹੀਂ ਹੈਗੀ, ਲੇਕਿਨ ਜਿਹੜਾ ਚਾਰ ਤੋਂ ਬਾਅਦ ਸਿਸਟਮ ਆਉਣ ਵਾਲਾ ਹੈਗਾ, ਉਹ ਸਿਸਟਮ ਕੁਝ ਇਲਾਕਿਆਂ ਦੇ ਵਿੱਚ ਵਰਖਾ ਕਰ ਸਕਦਾ ਹੈਗਾ। ਉਸ ਦੀ ਕਾਫੀ ਜ਼ਿਆਦਾ ਸੰਭਾਵਨਾ ਰਹੇਗੀ ਕਿ ਉਹ ਕੁਝ ਏਰੀਆ ਨੂੰ ਪ੍ਰਭਾਵਿਤ ਕਰੇਗਾ ਕਰੇਗਾ। ਤੇ ਜੰਮੂ ਦੇ ਵਿੱਚ ਅਠਾਈ ਉਨੱਤੀ ਦੇ ਦਰਮਿਆਨ ਵਰਖਾ ਹੋ ਸਕਦੀ ਹੈ ਤੇ ਜਿਹੜਾ ਚਾਰ ਵਾਲਾ ਸਿਸਟਮ ਹੈਗਾ ਉਹ ਜੰਮੂ ਨੂੰ ਵੀ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ। ਯੂਪੀ ਦੇ ਵਿੱਚ ਹਜੇ ਤੀਕ ਕੋਈ ਬਹੁਤੀ ਜ਼ਿਆਦਾ ਸੰਭਾਵਨਾ ਨਹੀਂ ਹੈਗੀ। ਹਾਂ, ਹਵਾ ਦੇ ਬਦਲਣ ਦੇ ਕਰਕੇ ਕੁਝ ਜਗ੍ਹਾ ਤੇ ਰਾਤ ਦਾ ਤੇ ਸਵੇਰ ਦਾ ਸੰਘਣਾ ਕੋਹਰਾ ਜਾਂ ਧੁੰਦ ਦਿਖਾਈ ਦੇ ਸਕਦੀ ਹੈ। ਤੇ ਜਿਹੜੀ ਅੱਗੇ ਹੈਗੀ ਇਕੱਤੀ ਇੱਕ ਦੋ ਦੇ ਦਰਮਿਆਨ ਕੁਝ ਸਥਾਨਾਂ ਤੇ ਹਲਕੀ ਵਰਖਾ ਹੋ ਸਕਦੀ ਹੈ ਤੇ ਪੰਜ ਛੇ ਵਾਲੇ ਸਿਸਟਮ ਦੇ ਅਨੁਸਾਰ ਕਈ ਥਾਵਾਂ ਦੇ ਉੱਪਰ ਵਰਖਾ ਹੋਣ ਦੀ ਸੰਭਾਵਨਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਭਾਈ ਅੱਜ ਵਾਲਾ ਜਿਹੜੇ ਹਾਲਾਤ ਹੈ ਉਹ ਇਹ ਦੱਸਦੇ ਹੈ ਕਿ ਜਿਹੜੇ ਪਹਿਲੇ ਦੋ ਸਿਸਟਮ ਹੈ, ਉਨੱਤੀ ਵਾਲਾ ਤੇ ਇੱਕ ਵਾਲਾ, ਉਹ ਕੁਛ ਹਲਕ ਸੀਮਿਤ ਇਲਾਕੇ ਦੇ ਵਿੱਚ ਹਲਕੀ ਵਰਖਾ ਕਰਨਗੇ, ਪੂਰਾ ਪੰਜਾਬ ਕਵਰ ਨਹੀਂ ਕਰਨਗੇ, ਜਿਵੇਂ ਤੁਸੀਂ ਚਿੱਤਰ ਦੇ ਵਿੱਚ ਵੀ ਦੇਖ ਰਹੇ ਹੋ। ਤੇ ਜਿਹੜੇ ਜ਼ਿਲ੍ਹਿਆਂ ਦੇ ਨਾਮ ਲਏ ਗਏ ਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਸਾਰਾ ਏਰੀਆ ਕਵਰ ਨਹੀਂ ਕਰਨਗੇ। ਪਰੰਤੂ ਜਿਹੜਾ ਸਿਸਟਮ ਚਾਰ ਤੋਂ ਸ਼ੁਰੂ ਹੋ ਰਿਹਾ ਉਹ ਹੇਠਲੇ ਪਾਸੋਂ ਤੁਸੀਂ ਦੇਖ ਰਹੇ ਹੋ ਕਿ ਗੁਜਰਾਤ ਤੋਂ ਲੈ ਕੇ ਮੱਧ ਪ੍ਰਦੇਸ਼ ਨੂੰ ਕਵਰ ਕਰਦਾ ਹੋਇਆ ਤੇ ਯੂਪੀ ਨੂੰ ਕਵਰ ਕਰਦਾ, ਹਰਿਆਣਾ ਨੂੰ ਕਵਰ ਕਰਦਾ, ਪੰਜਾਬ ਨੂੰ ਕਵਰ ਕਰਦਾ, ਇਸ ਤਰ੍ਹਾਂ ਉੱਪਰ ਨੂੰ ਜਾ ਰਿਹਾ ਹੈ। ਹੁਣ ਤੱਕ ਜਿਹੜੇ ਸਿਸਟਮ ਸੀ ਉਹ ਥੱਲਿਓਂ ਕਵਰ ਕਰਦੇ ਇੱਥੋਂ ਮੋਲਡ ਹੋ ਜਾਂਦੇ ਸੀ, ਮੁੜ ਰਹੇ ਸੀਗੇ, ਪਰੰਤੂ ਐਕਤਰੀ ਇਹ ਲੱਗਦਾ ਹੈਗਾ ਕਿ ਇਹ ਕਹਾਣੀ ਸਿਰੇ ਲਾ ਕੇ ਜਾਏਗਾ, ਮਤਲਬ ਕਿ ਗਾਂਹ ਤੱਕ ਵਰਖਾ ਕਰੇਗਾ। ਤੇ ਜੇ ਇਸੇ ਤਰੀਕੇ ਦੇ ਨਾਲ ਸਾਡੇ ਇੱਥੇ ਉਹ ਵਰਖਾ ਹੋ ਗਈ ਤਾਂ ਉਹ ਇੱਕ ਚੰਗੀ ਵਰਖਾ ਸਾਬਤ ਹੋਏਗੀ ਤੇ ਇਸ ਵਰਖਾ ਦੇ ਨਾਲ ਜਿਹੜੀਆਂ ਸਾਡੀਆਂ ਕਣਕਾਂ ਹੈਗੀਆਂ ਉਹਨਾਂ ਵਾਸਤੇ ਉਹ ਰਾਹਤ ਭਰੀ ਖਬਰ ਆਏਗੀ। ਤੇ ਬਾਕੀ ਬਾਰ-ਬਾਰ ਮੈਂ ਗੱਲ ਕਰ ਰਿਹਾ ਕਿ ਜੋ ਕਿਸਾਨ ਵੀਰ ਇਹ ਸੋਚ ਰਹੇ ਆ ਕਿ ਹੁਣ ਜਿਹੜਾ ਹੈਗਾ ਗਰਮੀ ਬਹੁਤ ਪੈਣ ਲੱਗ ਪਈ ਹੈ, ਤਾਂ ਇਹ ਗਰਮੀ ਇਹਦੇ ਨਾਲ ਘਟੇਗੀ, ਠੀਕ ਹੈ ਜੀ। ਇਹ ਜਿਹੜਾ ਸੀਗਾ ਹੁਣ ਤੱਕ ਦਾ ਮੌਸਮ ਸੀਗਾ। ਜੋ ਹੋਰ ਜਾਣਕਾਰੀ ਹੋਏਗੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।